ਪੰਜਾਬ ਸਰਕਾਰ ਹਾਏ ਹਾਏ, ਬਿਜਲੀ ਮੁਲਾਜ਼ਮ ਹਾਏ ਹਾਏ, ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਬਿਜਲੀ ਦੀ ਸਰਵਿਸ ਲਾ ਕੇ ਰਹਾਂਗੇ, ਖੇਤਾਂ ਵਾਲੀ ਬਿਜਲੀ ਦੀ ਸਰਵਿਸ ਲਾ ਕੇ ਰਹਾਂਗੇ, ਅੱਠ ਘੰਟੇ ਸਰਵਿਸ ਲਾ ਕੇ ਰਹਾਂਗੇ। ਐਸਡੀਓ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ ਮੁਰਦਾਬਾਦ। ਕਰੋ ਸਿਆਪਾ ਹਾਏ ਹਾਏ, ਪੰਜਾਬ ਸਰਕਾਰ ਦਾ ਘਟੀਆ ਪ੍ਰਬੰਧ ਮੁਰਦਾਬਾਦ।
ਆਪਾਂ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਕੇ ਫੇਰ ਗਏ ਸੀਗੇ ਬਈ ਸਾਈਡ ਤੇ ਕੋਈ ਆਪਾਂ ਮੀਟਿੰਗ ਕਰਨੀ ਹੈ, ਪਰ ਮੀਟਿੰਗ ਜਦੋਂ ਨੂੰ ਅਸੀਂ ਸ਼ੁਰੂ ਕਰਨ ਲੱਗੇ, ਅਸੀਂ ਧੰਨਵਾਦ ਕਰਦੇ ਹਾਂ ਸਾਡੇ ਚੌਂਕੀ ਮੁਲਾਜ਼ਮਾਂ ਦਾ, ਪ੍ਰਸ਼ਾਸਨ ਦਾ, ਬਈ ਜਿਹੜੇ ਇੱਥੇ ਹੁੰਦੀ ਐਕਸੀਡੈਂਟ ਹੁੰਦਾ ਉਹਦਾ ਪ੍ਰਸ਼ਾਸਨ ਜ਼ਿੰਮੇਵਾਰ ਹੁੰਦਾ ਏ। ਤੇ ਦੂਜੀ ਗੱਲ ਇਹ ਹੈ ਬਈ ਜਿੰਨੇ ਮਰੀਜ਼ ਇੱਥੋਂ ਹੀ ਲੰਘੇ ਆ, ਕਿਸੇ ਨੂੰ ਕਿਸੇ ਦੀ ਮੁਸ਼ਕਲ ਦਾ ਸਾਹਮਣਾ ਨਹੀਂ ਕਰਨਾ ਪਿਆ, ਲੰਘਾਏ ਆ। ਜਥੇਬੰਦੀਆਂ ਦਾ ਹੱਕ ਬਣਦਾ ਏ, ਜਿਹਨੂੰ ਸ਼ਾਬਾਸ਼ੇ ਦੇਣੀ ਹੈ ਉਹਨੂੰ ਜਥੇਬੰਦੀ ਸ਼ਾਬਾਸ਼ੇ ਵੀ ਦਿੰਦੀ ਹੈ। ਜਿਹਦਾ ਕੋਈ ਵੀ ਜਥੇਬੰਦੀ ਹੋਵੇ ਵਿਰੋਧ ਕਰਨਾ, ਵਿਰੋਧ ਵੀ ਅਸੀਂ ਕਰਦੇ ਹੁੰਨੇ ਆ। ਪ੍ਰਸ਼ਾਸਨ ਨੇ ਕਿਹਾ ਏ, ਸਾਡੇ ਵੀਰਾਂ ਨੇ, ਮੁਲਾਜ਼ਮਾਂ ਨੇ, ਬਈ ਤੁਸੀਂ ਯਾਰ ਇੱਥੇ ਕਾਹਤੋਂ ਬੈਠੇ ਆ, ਜਾ ਕੇ ਤੁਸੀਂ ਗ੍ਰਿਡ ਦੇ ਵਿੱਚ ਬਹਿੰਦੇ। ਪਰ ਪ੍ਰਸ਼ਾਸਨ ਨੂੰ ਅਸੀਂ ਦੱਸਦੇ ਆ, ਗ੍ਰਿਡ ਦੇ ਵਿੱਚ ਗਏ ਸੀਗੇ, ਸਾਡੀ ਉੱਥੇ ਕਿਸੇ ਨੇ ਬਾਤ ਨਹੀਂ ਪੁੱਛੀ। ਜੀ ਨਹੀਂ ਕਰਦਾ, ਕਿਸੇ ਦਾ ਪਸ਼ੂ ਬਿਮਾਰ ਖੜਾ ਏ, ਕਿਸੇ ਦਾ ਘਰੇ ਕੋਈ ਮੈਂਬਰ ਬਿਮਾਰ ਹੈ, ਕੋਈ ਇਹਨੇ ਸਪਰੇਅ ਕਰਨੀ ਹੈ, ਕਿਸੇ ਨੇ ਝੋਨੇ ਚੋਂ ਕੱਖ ਕੱਢਣੇ ਹੈ, ਕੱਖ ਤਾਂ ਫੇਰ ਹੀ ਕੱਢੋ, ਸਾਡੇ ਝੋਨੇ ਦੇ ਵਿੱਚ ਪਾਣੀ ਹੋਊਗਾ। ਅਸੀਂ ਪ੍ਰਸ਼ਾਸਨ ਵੀਰ ਨੂੰ ਵੀ ਬੇਨਤੀ ਕਰਦੇ ਹਾਂ, ਜੇ ਇੱਥੇ ਪਹੁੰਚੇ ਆ ਤਾਂ ਸਾਡੀ ਮਦਦ ਕਰਿਓ। ਅੱਠ ਘੰਟੇ ਸਪਲਾਈ ਸਪਲਾਈ ਜਿਹੜੇ ਵੀ ਖੇਤ ਨੂੰ ਜਾਂਦੀ ਹੈ, ਅੱਠ ਘੰਟੇ ਮਿਲਣੀ ਚਾਹੀਦੀ ਹੈ, ਸਾਡੀ ਮਦਦ ਕਰੋ। ਅਸੀਂ ਉੱਠ ਖੜਾਂਗੇ, ਐਡੀ ਗੱਲ ਵੀ ਨਹੀਂ, ਉੱਠਾਂਗੇ ਉਦੋਂ ਜਦੋਂ ਸਾਡੇ ਆਹ ਸੰਘਰਸ਼ੀ ਲੋਕ ਕਹਿਣਗੇ। ਜੇ ਅਸੀਂ ਕਹਿ ਦਈਏ ਵੀ ਪੰਜ ਕੁ ਜਾਣੇ ਕਹਿ ਦਈਏ ਵੀ ਧਰਨਾ ਚੱਕ ਲਾਂਗੇ, ਬਈ ਇਹ ਤਾਂ ਰੋਡ ਜਾਮ ਛੱਡ ਦਿਆਂਗੇ, ਇਹ ਆਏ ਨਹੀਂ ਛੱਡੇ ਛੁੱਡੇ ਜਾਂਦੇ ਹੁੰਦੇ, ਇਹ ਤਾਂ ਫੇਰ ਛੱਡੇ ਜਾਣਗੇ ਜਦੋਂ ਕਿਸੇ ਜਨਤਾ ਬੈਠੀ ਇਹਨਾਂ ਨੂੰ ਵਿਸ਼ਵਾਸ ਦਿਵਾਊਗਾ। ਉਹਦਾ ਛੱਡੀ ਬੈਠੇ ਆ ਏਸੀ, ਉਹਦਾ ਪੱਖੇ ਛੱਡੀ ਬੈਠੇ ਆ, ਉਹਦਾ ਵਾਟਰ ਕੂਲਰ ਦਾ ਪਾਣੀ ਪੀਂਦੇ ਆ, ਤੇ ਸਾਨੂੰ ਇੱਥੇ ਤੌੜੇ ਦਾ ਪਾਣੀ ਨਹੀਂ ਨਸੀਬ ਹੁੰਦਾ। ਕਿਉਂਕਿ ਜਿੱਥੇ ਸਾਡਾ ਧਰਨਾ ਹੋਵੇ ਜਿੱਥੇ
ਆਪਣੇ ਅਧਿਕਾਰੀ ਇੱਥੇ ਪਹੁੰਚੇ ਆ, ਪ੍ਰਸ਼ਾਸਨ ਆ, ਉਹ ਆਪਾਂ ਨੂੰ ਵਿਸ਼ਵਾਸ ਦਿਵਾਉਣਗੇ। ਇੱਕ ਤਾਂ ਜਿਹੜੀ ਉਹ ਲਾਈਟ ਆਪਣੀ ਮਰੀ ਆ, ਉਹ ਵੀ ਆਪਾਂ ਨੂੰ ਮਿਲਿਆ ਕਰੂਗੀ, ਮਿਲੂਗੀ ਸਾਰੀ। ਇੱਕ ਨੰਬਰ ਦੋ ਤੇ ਜਿਹੜੇ ਮਜ਼ਦੂਆ ਫੀਡਰ ਚੱਲਣਗੇ, ਉਹ ਸਹੀ ਸਲਾਮਤ ਚੱਲਣਗੇ, ਉਹ ਆਪਾਂ ਨੂੰ ਆ ਕੇ ਇੱਥੇ ਵਿਸ਼ਵਾਸ ਦਿਵਾਉਂਦੇ ਆ। ਉਸ ਤੋਂ ਬਾਅਦ ਚ ਆਪਾਂ ਜਿਹੜਾ ਧਰਨੇ ਦੀ ਸਮਾਪਤੀ ਕਰਾਂਗੇ। ਹਾਂਜੀ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਪ੍ਰਸ਼ਾਸਨ ਵੀਰ ਦਾ। ਸਭ ਤੋਂ ਵੱਧ ਪਹਿਲਾਂ ਧੰਨਵਾਦ ਕਰਦੇ ਆ ਤੁਸੀਂ ਤੁਹਾਡਾ, ਕਿਉਂਕਿ ਤੁਹਾਡੀ ਇੱਕ ਮਜਬੂਰੀ ਸੀ, ਇੱਥੇ ਆ ਗਏ। ਧੰਨਵਾਦ ਕਰਦੇ ਆ ਅਸੀਂ ਪ੍ਰਸ਼ਾਸਨ ਵੀਰ ਦਾ, ਬਿਜਲੀ ਬੋਰਡ ਦਾ, ਜੇਈ ਸਾਹਿਬ ਦਾ, ਐਸਡੀਓ ਸਾਹਿਬ ਦਾ ਬਹੁਤ ਬਹੁਤ ਅਸੀਂ ਧੰਨਵਾਦ ਬਾਦ ਕਰਦੇ ਆ, ਜਿਨ੍ਹਾਂ ਨੇ ਸਾਡੇ ਨਾਲ ਗੱਲ ਤੈਅ ਕਰਕੇ ਅ, ਇਹੀ ਹੋਈ ਆ ਬਈ ਅ, ਤੁਹਾਡੇ ਆਮ ਪਬਲਿਕ ਤੱਕ ਗੱਲ ਆਵੇ ਬਈ ਇਹਨਾਂ ਨੇ ਕੀ ਸਾਡੇ ਨਾਲ ਵਿਚਾਰ ਵਟਾਂਦਰੇ ਕੀਤੇ ਆ, ਕੀ ਤੁਹਾਨੂੰ ਵਿਸ਼ਵਾਸ ਦਿਵਾਉਣਾ। ਆਓ ਜੀ।
ਇੱਥੇ ਆਏ ਸਾਰੇ ਕਿਸਾਨ ਵੀਰਾਂ ਨੂੰ ਅਤੇ ਪ੍ਰਸ਼ਾਸਨ ਨੂੰ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਮੈਨੂੰ ਪਤਾ ਹੈ ਵੀ ਅਹ, ਦੁੱਖ ਤੋਂ ਬਿਨਾ ਕੋਈ ਨਹੀਂ ਆਉਂਦਾ। ਚਲੋ, ਆਪਣੀ ਪਹਿਲਾਂ ਵੀ ਗੱਲਬਾਤ ਹੋਈ ਸੀਗੀ ਤੇ ਹੁਣ ਵੀ ਐਕਸ਼ਨ ਸਾਹਿਬ ਨਾਲ, ਉੱਚ ਅਧਿਕਾਰੀਆਂ ਨਾਲ ਗੱਲਬਾਤ ਹੋਈ ਆ। ਆਉਣਾ ਐਕਸ਼ਨ ਸਾਹਿਬ ਨੇ ਸੀ, ਉਹ ਵੀ ਉੱਥੇ ਕਿਸਾਨ ਯੂਨੀਅਨ ਨਾਲ ਉੱਥੇ ਹੋਰ ਜਥੇਬੰਦੀਆਂ ਆਈਆਂ ਹੋਈਆਂ, ਉਹ ਜਿਸ ਕਰਕੇ ਉਹਨਾਂ ਨੇ ਆਪਦੀ ਮਜਬੂਰੀ ਪ੍ਰਗਟ ਕੀਤੀ ਆ। ਉਹ ਕਹਿੰਦੇ ਵੀ ਤੁਸੀਂ ਚਲੋ, ਉਹਨਾਂ ਨੇ ਹਦਾਇਤਾਂ ਦਿੱਤੀਆਂ ਵੀ ਜਿਹੜੀ ਸਪਲਾਈ ਆਪਣੀ ਮਰੀ ਹੋਈ ਹੈਗੀ, ਜਿਵੇਂ ਢਾਈ ਘੰਟੇ ਅਸੀਂ ਬਸ ਸਾਰੇ ਨੋਟ ਕੀਤੇ ਵੀ ਰਾਤ ਜਿਹੜਾ ਗਰੁੱਪ ਸੀਗਾ ਉਹਨੂੰ ਢਾਈ ਘੰਟੇ ਇੱਕ ਗਰੁੱਪ ਨੂੰ ਸਪਲਾਈ ਮਿਲੀ ਹੈਗੀ, ਤੇ ਉਹ ਅਸੀਂ ਛੇ ਤੋਂ ਸੱਤ ਘੰਟੇ ਉਹਨੂੰ ਲਗਭਗ ਅਸੀਂ ਉਹਨੂੰ ਪੂਰੀ ਕਰਾਂਗੇ। ਵੀ ਨਾਲ ਜਿਵੇਂ ਜਿਵੇਂ ਸਾਡੇ ਫੀਡਰ, ਜਿਹੜਾ ਸਾਡਾ ਗ੍ਰਿਡ ਹੈਗਾ, ਜਿਵੇਂ ਜਿਵੇਂ ਲੋਡ ਲਊਗਾ, ਉਵੇਂ ਅਸੀਂ ਦੋ ਦੋ ਫੀਡਰ ਕਰਕੇ ਉਹਨਾਂ ਨੂੰ ਨਾਲ ਉਹਨਾਂ ਦੀ ਸਪਲਾਈ ਪੂਰੀ ਕਰਾਂਗੇ। ਤੇ ਜਿਹੜੇ ਅਗਲੇ ਗਰੁੱਪ ਆ ਗਏ, ਜਿਵੇਂ ਚੱਲ ਰਹੇ ਆ, ਉਹ ਆਪਣੇ ਲਗਭਗ ਉਵੇਂ ਚੱਲਣਗੇ। ਤੇ ਆਪਾਂ ਨੂੰ ਪਤਾ ਹੈ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਜਿਹੜੇ ਦੋ ਕੁ ਥਰਮਲ ਯੂਨਿਟ ਸੀ ਆਪਣੇ, ਉਹ ਬੰਦ ਹੋ ਗਏ ਸੀਗੇ, ਜਿਸ ਕਰਕੇ ਉਹਨਾਂ ਚੋਂ ਇੱਕ ਯੂਨਿਟ ਹੁਣ ਪਤਾ ਲੱਗਿਆ ਵੀ ਕਿ ਚੱਲ ਪਿਆ, ਇੱਕ ਲਗਭਗ ਸ਼ਾਮ ਤੱਕ ਚੱਲਣ ਦੀ ਉਮੀਦ ਹੈਗੀ। ਤੇ ਜਿਹੜੇ ਕਿ ਉਸ ਤਰ੍ਹਾਂ ਜਿਹੜੀ ਸਪਲਾਈ ਹੈ ਆਪਣੀ ਅੱਠ ਘੰਟੇ ਆਪਾਂ ਨੂੰ ਪਹਿਲਾਂ ਦੀ ਤਰ੍ਹਾਂ ਮਿਲਿਆ ਕਰੂਗੀ। ਤੇ ਬਾਕੀ ਜਿਹੜੀ ਸਪਲਾਈ ਘਟ ਗਈ ਆ, ਇਹ ਵੀ ਅਸੀਂ ਜਿਵੇਂ ਜਿਵੇਂ ਫੀਡਰ ਸਾਡੇ ਚੱਲਦੇ ਆ, ਦੋ ਫੀਡਰ ਹੀ ਚਲਾਤੇ ਹੈਗੇ, ਤੇ ਜਿਵੇਂ ਕੋਈ ਲੋਡ ਲੈਂਦਾ ਸਾਡਾ ਗ੍ਰਿਡ, ਤਾਂ ਉਵੇਂ ਅਸੀਂ ਬਾਕੀਆਂ ਨੂੰ ਵੀ ਸਪਲਾਈ ਜਿਹੜੀ ਜਿਹੜੀ ਘੱਟ ਮਿਲੀ ਹੋਈ ਆ, ਉਹ ਕੱਟ ਵਾਲੀ ਪੂਰੀ ਕਰ ਦਿਆਂਗੇ। ਬਹੁਤ ਬਹੁਤ ਧੰਨਵਾਦ।
ਸੰਯੁਕਤ ਮੋਰਚਾ ਜਿੰਦਾਬਾਦ।